ਸ਼ਬਦ ਅਤੀਤ ਅਨਾਹਦ ਰਾਤਾ। ਸ਼ਬਦ ਗੁਰੂ ਦੇ ਸ਼ਬਦ ਦੁਆਰਾ, ਸ਼ਬਦ ਦੀ ਬਰਕਤ ਨਾਲ ਅਤੀਤ ਅਤੀਤ ਵਿੱਚ, ਉਸ ਪ੍ਰਭੂ ਵਿੱਚ ਅਤੀਤ ਹੈ ਜੋ ਮਾਇਆ ਦੇ ਬੰਧਨਾਂ ਤੋਂ ਪਰਾਂ ਹੈ। ਅਨਾਹਦ ਦਾ ਅਰਥ ਹੁੰਦਾ ਹੈ ਅਨਾਹਦ ਵਿੱਚ, ਬੇਅੰਤ ਪ੍ਰਭੂ ਵਿੱਚ। ਹੁਣ ਸਵਾਲ ਦਾ ਜਵਾਬ ਸੀ, ਤਦੋਂ ਆਤਮਾ ਸਤਿਗੁਰੂ ਦੇ ਸ਼ਬਦ ਦੀ ਬਰਕਤ ਨਾਲ ਉਸ ਪ੍ਰਭੂ ਵਿੱਚ ਜੁੜਿਆ ਰਹਿੰਦਾ ਹੈ ਜੋ ਮਾਇਆ ਦੇ ਬੰਧਨਾਂ ਤੋਂ ਪਰੇ ਹੈ, ਬੇਅੰਤ ਹੈ। ਸਰੀਰ ਦੇ ਮਰਨ ਨਾਲ ਆਤਮਾ ਨਹੀਂ ਮਰਦੀ, ਆਤਮਾ ਪਰਮੇਸ਼ਰ ਦਾ ਰੂਪ ਹੈ। ਇਸ ਕਰਕੇ ਭਗਤ ਜੀ ਦਾ ਇਹ ਪਹਿਲੇ ਕੁਐਸਚਨ ਦਾ, ਸਵਾਲ ਦਾ ਜਵਾਬ ਹੈ ਕਿ ਆਤਮਾ ਜਿਹੜੀ ਹੈ ਉਹ ਅਮਰ ਹੈ। ਆਤਮਾ ਪ੍ਰਭੂ ਦੇ ਵਿੱਚ ਲੀਨ ਹੋ ਜਾਂਦੀ ਹੈ।